ਮੰਮਾ, ਅੱਜ ਕੀ ਬਣਾਉਣ ਡੇ ਜੇ ਫਿਰ?
ਬਣਾ ਰਹੀ ਹਾਂ ਮੈਂ ਪਰੌਂਠੇ। ਇਹ ਹੋ ਗਏ ਥੋੜੀ ਜਿਹੀ ਲੇਟ। ਇਹਦੇ 'ਚ ਬੜਾ ਕੁਛ ਮਿਲਾਇਆ ਏ। ਕੀ ਮਿਲਾਇਆ ਇਹਦੇ 'ਚ ਅੰਸ਼, ਤੈਨੂੰ ਦੱਸਾਂ?
ਵਿੱਚੇ ਦਾਲ, ਵਿੱਚੇ ਬਤਾਊਂ, ਵਿੱਚੇ ਦਹੀਂ।
ਮਾਂਹ ਛੋਲਿਆਂ ਦੀ ਦਾਲ, ਸਾਡੀ ਬੈਂਗਣ ਦੀ ਸਬਜ਼ੀ, ਵੇਸਣ, ਪਿਆਜ਼, ਅਦਰਕ, ਹਰੀਆਂ ਮਿਰਚਾਂ, ਜਵੈਣ, ਜੀਰਾ, ਗਰਮ ਮਸਾਲਾ, ਘਿਓ ਤੇ ਨਿੰਬੂ।
ਤੇ ਆਟਾ। ਆਟਾ ਵੀ।
ਇੰਨੇ ਫਲੇਵਰ ਪਾ ਕੇ ਅੱਜ ਤੈਨੂੰ ਮੈਂ ਬਣਾ ਕੇ ਖਵਾਵਾਂਗੀ ਪਰੌਂਠੇ, ਦੇਖੀ ਤੂੰ। ਇਹ ਆਪਾਂ ਆਟਾ ਗੁੰਨ ਲੈਣਾ ਸਾਡੀ ਦਾਲ। ਜਿੰਨੀਆਂ ਤੁਹਾਡੇ ਘਰ ਵਧੀਆ ਸਬਜ਼ੀਆਂ ਨਾ, ਜਿੰਨੀਆਂ ਵੀ ਵਧੀਆ ਐ।
ਵੇਖੋ ਕੀ ਬਣਦਾ ਵਾ।
Hello guys, welcome to another vlog. Time ਹੋ ਗਿਆ ਏ 11:30 ਸਵੇਰ ਦੇ ਲਾ ਲਓ, ਹੁਣ ਤੇ ਦੁਪਹਿਰਾ ਚੜ੍ਹਨ ਵਾਲੇ ਤੇ ਰੋਟੀ ਹਜੇ ਅਸੀਂ ਖਾਣੀ ਹੈ। ਤੇ ਉਹ ਨਾ ਥੋੜਾ ਜਿਹਾ ਮੈਂ ਵੇਟ ਕਰਦੀ ਪਈ ਸੀ, ਉਹਦਾ ਕਰਕੇ ਜੇ ਮੈਂ ਬਣਾਈ ਨਹੀਂ ਸੀ। ਨਾਲੇ ਮੈਂ ਕਿਹਾ ਤੁਹਾਡੇ ਨਾਲ ਕਰਾਂਗੀ ਵੀਡੀਓ ਸ਼ੇਅਰ। ਤੇ ਥੋੜੀ ਜਿਹੀ ਸਟਾਰਟਿੰਗ ਮੈਂ ਕਰ ਲਈ ਸੀ ਤੇ ਇਹ ਬਾਅਦ ਚੋਂ ਆਈ। ਹੁਣ ਮੈਂ ਤੁਹਾਨੂੰ ਦਿਖਾਨੀ ਆ, ਮੈਂ ਗੁੰਨ ਰਹੀ ਸੀ ਆਟਾ ਤੇ ਅੱਜ ਵਧੀਆ ਪਰਾਂਠੇ ਬਣਾ ਕੇ ਦਿਖਾਵਾਂਗੀ ਤੁਹਾਨੂੰ, ਤੁਹਾਨੂੰ ਦਿਖਾਨੀ ਆ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ ਜ਼ਰੂਰ ਕਰਨਾ। ਕੱਪੜੇ ਵੀ ਸਾਰੇ ਧੋ ਲਏ, ਝਾੜੂ ਲਗਾ ਲਏ, ਅੰਦਰਾਂ 'ਚ ਵੀ ਝਾੜੂ ਲਗਾ ਲਏ ਆ। ਤੇ ਅੰਸ਼, ਉਹ ਟੀਵੀ ਬੰਦ ਕਰ। ਤੇ ਅੰਸ਼ ਮੇਰਾ ਸਕੂਲੇ ਗਿਆ ਨਹੀਂ ਗਿਆ, ਭੱਜ ਗਿਆ ਜੀ। ਟੀਵੀ ਦੀ ਆਵਾਜ਼ ਘੱਟ ਕਰ ਦੇ ਪੁੱਤ। ਤੇ ਕੰਮ ਕੱਪੜੇ ਧੋ ਲਏ, ਝਾੜੂ ਬਾਹਰ ਸਾਰੇ ਲਗਾ ਲਏ ਤੇ ਆਟਾ ਤੁਹਾਨੂੰ ਦੱਸਤਾ ਗੁੰਨ ਲਿਆ ਤੇ ਉਹਨੂੰ ਰੈਸਟ ਤੇ ਰੱਖਿਆ ਹੋਇਆ, ਦਿਖਾਉਂਦੇ ਆ। ਉਹਨੂੰ ਕਿ ਰੱਖ ਲਿਆ ਜੇ, ਇਹ ਤੁਹਾਨੂੰ ਲਾ ਕੇ ਦਿਖਾਵਾਂਗੇ ਪਰੌਂਠੇ ਵਧੀਆ ਸੌਫਟ। ਇਹਨੂੰ ਨਾ ਥੋੜਾ ਜਿਹਾ ਰੈਸਟ ਚਾਹੀਦੀ ਹੈ। ਮੈਂ ਤਵਾ ਤਵਾ ਧੋ ਲਾ ਤੇ ਲਾਉਂਦੇ ਆ। ਦੇਖਿਓ ਕਿੰਨੇ ਵਧੀਆ, ਤੁਸੀਂ ਬਣਾ ਕੇ ਜ਼ਰੂਰ ਦੇਖਿਓ। ਠੀਕ ਹੈ, ਜਦੋਂ ਬਣਾਉਂਦੇ ਆ ਤਾਂ ਨਾਲ ਸ਼ੇਅਰ ਜ਼ਰੂਰ ਕਰ। ਹਾਂਜੀ ਫਰੈਂਡ, ਹੁਣ ਇੱਥੇ ਮੈਂ ਲਾ ਰਹੀ ਹਾਂ ਪਰੌਂਠੇ। ਜਿਹੜਾ ਤੁਹਾਨੂੰ ਆਟਾ ਦਿਖਾਇਆ ਸੀ ਨਾ, ਜਿਹੜੀਆਂ ਸਾਡੀਆਂ ਬਚੀਆਂ ਹੋਈਆਂ ਸਬਜ਼ੀਆਂ, ਜਿਸ ਤਰ੍ਹਾਂ ਆਲੂ ਬੈਂਗਣ ਸੀ, ਦਾਲ ਸੀ, ਕੁਝ ਵੇਸਣ, ਪਿਆਜ਼ ਤੇ ਅਦਰਕ ਮੈਂ ਦੁਬਾਰੇ ਪਾ ਲਿਆ ਸੀ। ਦੱਸਿਆ ਜਿਹੜੀਆਂ ਸਾਡੀਆਂ ਬਚੀਆਂ ਹੋਈਆਂ ਸਬਜ਼ੀਆਂ 'ਚ ਕਿੰਨਾ ਕੁਛ ਅਸੀਂ ਪਾਇਆ ਹੁੰਦਾ, ਲਸਣ, ਪਿਆਜ਼, ਅਦਰਕ, ਟਮਾਟਰ, ਉਹ ਸਭ ਅਸੀਂ ਮਿਲਾ ਕੇ ਨਾ ਆਟਾ ਗੁੰਨ ਲੈਂਦੇ ਹਾਂ, ਜਿਸ ਤਰ੍ਹਾਂ ਤੁਹਾਨੂੰ ਅੱਗੇ ਦੱਸਿਆ ਹੈ। ਤਾਂ ਫਿਰ ਅਸੀਂ ਇਹਦੇ ਬਣਾ ਲੈਂਦੇ ਹਾਂ ਪਰਾਂਠੇ। ਤੇ ਜਿਹੜੇ ਤੁਹਾਡੇ ਬੱਚੇ ਤਾਂ ਇਹਨੂੰ ਇੰਨਾ ਜ਼ਿਆਦਾ ਪਸੰਦ ਕਰਨਗੇ ਨਾ, ਇੱਕ ਵਾਰ ਤੁਸੀਂ ਟਰਾਈ ਜ਼ਰੂਰ ਕਰਿਓ। ਬੱਚਿਆਂ ਦੇ ਤਾਂ ਇੰਨੇ ਫੇਵਰੇਟ ਹੈ ਨਾ, ਭਾਵੇਂ ਤੁਸੀਂ ਚਾਰ ਨੁਕਰਾਂ ਵਾਲੇ, ਤਿੰਨ ਨੁਕਰਾਂ ਵਾਲੇ, ਗੋਲ, ਜਿਸ ਤਰ੍ਹਾਂ ਵੀ ਦਿਲ ਚਾਹੇ ਤੁਸੀਂ ਬਣਾ ਸਕਦੇ। ਇੱਥੇ ਮੈਂ ਪਹਿਲਾਂ ਚੌਰਸ ਬਣਾਏ ਨੇ, ਬਾਅਦ 'ਚ ਗੋਲ ਬਣਾ ਲਏ ਸੀ ਸਿੰਪਲ ਹੀ। ਆ ਦੇਖਿਓ, ਇੰਨੇ ਸੌਫਟ ਪੋਲੇ ਪੋਲੇ ਪਰਾਂਠੇ ਬਣਨਗੇ, ਬੜੇ ਹੀ ਵਧੀਆ। ਮੇਰਾ ਤਾਂ ਬੇਟਾ ਬਹੁਤ ਖੁਸ਼ ਹੋ ਕੇ ਖਾਂਦਾ, ਸਾਡੀ ਸਾਰੀ ਫੈਮਿਲੀ ਮਤਲਬ ਕਿ ਬੜੀ ਵਧੀਆ ਖੁਸ਼ ਹੋ ਕੇ। ਮੇਰੀ ਆਦਤ ਹੈ, ਜਦੋਂ ਵੀ ਸਾਡੀਆਂ ਸਬਜ਼ੀਆਂ ਬਚ ਜਾਂਦੀਆਂ ਨਾ ਇੱਕ ਦੋ ਦਿਨ ਦੀਆਂ, ਚਲੋ ਜ਼ਿਆਦਾ ਨਹੀਂ ਅਸੀਂ ਕਹਿ ਸਕਦੇ, ਜਿਸ ਤਰ੍ਹਾਂ ਇੱਕ ਦਿਨ ਅਸੀਂ ਦਾਲ ਬਣਾਈ ਸੀ, ਉਹ ਬਚ ਗਈ, ਅਗਲੇ ਦਿਨ ਅਸੀਂ ਆਲੂ ਬੈਂਗਣ ਬਣਾਏ ਸੀ, ਉਹ ਬਚ ਗਏ ਸੀ। ਤੇ ਮੈਂ ਕਿਹਾ ਸੋਚਿਆ ਅੱਜ ਉਹਨਾਂ ਦੇ ਹੁਣ ਖਾਣੀ ਨਹੀਂ ਸੀ ਤੇ ਫਰਿੱਜ 'ਚ ਪਈ ਕਿਹੜੀ ਚੀਜ਼ ਖਰਾਬ ਹੋ ਜਾਂਦੀ ਹੈ, ਤੇ ਹੁਣ ਅਸੀਂ ਉਹਦੀ ਲਾ ਲਾਂਗੇ ਪਰਾਂਠੇ। ਆ ਤੁਸੀਂ ਦੇਖ ਸਕਦੇ ਜੇ।
ਬੜੇ ਵਧੀਆ ਤਰੀਕੇ ਨਾਲ, ਬੜੇ ਸੌਫਟ ਤੇ ਐਨ ਵਧੀਆ, ਜਿਸ ਨੂੰ ਮੈਂ ਬਾਰ ਬਾਰ ਇਹ ਗੱਲ ਕਹਿੰਦੀ ਹਾਂ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਆ ਦੇਖਿਓ, ਤੇ ਮੈਂ ਫਿਰ ਚੌਰਸ ਬਣਾ ਲਏ ਤੇ ਬਾਅਦ 'ਚ ਮੈਂ ਗੋਲ, ਤੇ ਖਾਣ 'ਚ ਵੀ ਬੜੇ ਸਵਾਦ ਲੱਗਦੇ ਨੇ। ਨਾਲੇ ਸਾਡੀਆਂ ਸਬਜ਼ੀਆਂ ਵਰਤੀਆਂ ਜਾਂਦੀਆਂ। ਤੁਹਾਡੇ ਬੱਚੇ ਜੇ ਸਬਜ਼ੀਆਂ ਨੂੰ ਨੱਕ ਬੁੱਲ੍ਹ ਵੱਟਦੇ ਨੇ, ਕਈ ਵੇਲੇ ਬੱਚਿਆਂ ਨੂੰ ਹੁੰਦਾ ਅਸੀਂ ਆਲੂ ਬੈਂਗਣ ਨਹੀਂ ਖਾਂਦੇ, ਅਸੀਂ ਆਹ ਨਹੀਂ, ਤੇ ਆਹ ਪਰਾਂਠੇ ਬਣਾ ਕੇ ਖਵਾ ਦਿਓ। ਕੋਈ ਵੀ ਸਬਜ਼ੀ ਹੋਵੇ, ਕੜ੍ਹੀ ਵੀ ਹੋਵੇ, ਮਤਲਬ ਕਿ ਬਚੀ ਹੋਈ ਆਲੂਆਂ ਦੀ ਸਬਜ਼ੀ ਹੋ ਗਈ, ਕੜ੍ਹੀ ਹੋ ਗਈ, ਛੋਲਿਆਂ ਦੀ, ਆਲੂ ਬੈਂਗਣ, ਆਲੂ ਮਟਰ, ਆਲੂ ਗੋਭੀ, ਜਿੰਨੀਆਂ ਸਬਜ਼ੀਆਂ ਸਾਰੀਆਂ ਦੇ ਪਰਾਂਠੇ ਬਣ ਜਾਂਦੇ ਨੇ। ਤੇ ਇੱਧਰ ਮੈਂ ਬਣਾ ਰਹੀ ਹਾਂ ਪਰਾਂਠੇ ਤੇ ਮੈਂ ਅੰਸ਼ ਨੂੰ ਕਹਿੰਦੀ ਪਈ ਸੀ, ਅੰਸ਼, ਮੈਂ ਬਣਾ ਦਿੰਦੀ ਹਾਂ ਤੇ ਤੂੰ ਫੜਾਈ ਜਾ, ਤੇ ਉਹ ਫੜਾਉਣ ਲੱਗ ਪਿਆ। ਤੇ ਇੱਧਰ ਮੈਂ ਹੁਣ ਜਿਹੜਾ ਹੁਣ ਮੈਂ ਪਰਾਂਠਾ ਬਣਾਵਾਂਗੀ ਨਾ, ਉਹ ਮੈਂ ਬਣਾਵਾਂਗੀ ਗੋਲ। ਤੇ ਮੈਂ ਪਰਾਂਠਾ ਬਣਾਵਾਂਗੀ ਗੋਲ, ਇਹ ਬਣਾ ਕੇ ਚੌਰਸ ਤੇ ਬਾਅਦ 'ਚ ਬਣਾਵਾਂਗੀ ਗੋਲ। ਤੇ ਅੰਸ਼ ਕਹਿੰਦਾ, ਠੀਕ ਹੈ ਮੰਮਾ, ਮੈਂ ਫੜਾਈ ਜਾਂਦਾ ਹੈ। ਇਹ ਚਾਹ ਨਾਲ ਖਾ ਲਓ ਤੁਸੀਂ, ਦਹੀਂ ਨਾਲ ਖਾ ਲਓ, ਸੌਸ ਨਾਲ ਖਾ ਲਓ, ਕਿ ਹਰ ਤਰੀਕੇ ਨਾਲ ਵਧੀਆ ਖਾ ਸਕਦੇ ਜੇ। ਇੱਧਰ ਇਹ ਵੀ ਮੈਂ ਬਣਾ ਕੇ ਤਲ ਕੇ, ਤੇ ਭਾਵੇਂ ਰਿਫਾਇੰਡ ਲਾ ਲਓ, ਤੇਲ ਲਾ ਲਓ, ਘਿਓ ਲਾ ਲਓ, ਦੇਸੀ ਘਿਓ ਲਾ ਲਓ, ਤੁਹਾਡੇ 'ਤੇ ਡਿਪੈਂਡ ਕਰਦਾ। ਇਹ ਤਾਂ ਪਰਾਂਠੇ ਸਾਰਿਆਂ ਨੂੰ ਆਉਂਦੇ ਹੁੰਦੇ ਬਣਾਉਣੇ, ਬਸ ਆਟੇ ਦੀ ਗੱਲ ਹੁੰਦੀ ਹੈ ਕਿਸ ਤਰ੍ਹਾਂ ਬਣਾਉਣਾ ਤੇ ਗੁੰਨ੍ਹਣਾ ਹੈ। ਤੇ ਹੁਣ ਮੇਰੇ ਦੋ ਪਰਾਂਠੇ ਲਾ ਚੁੱਕੇ ਸੀ ਤੇ ਮੈਂ ਅੰਸ਼ ਨੂੰ ਕਹਿੰਦੀ ਪਈ ਸੀ, ਅੰਸ਼, ਇਹ ਨਾ ਤੂੰ ਫੜਾ ਆ ਪੁੱਤ, ਨਾਲ ਗਰਮ ਗਰਮ ਖਾਈ ਜਾਣਾ ਵਧੀਆ ਲੱਗਦਾ, ਠੰਡੇ ਨਹੀਂ ਚੰਗੇ ਲੱਗਦੇ, ਤੁਹਾਨੂੰ ਵੀ ਪਤਾ ਹੀ। ਕਹਿੰਦਾ ਠੀਕ ਹੈ। ਆ ਮੈਂ ਆਪਣੇ ਡੈਡੀ ਜੀ ਦਾ ਪਾ ਦਿੱਤਾ ਸੀ ਤੇ ਅੰਸ਼ ਹੁਣ ਆਪਣੇ ਦਾਦੂ ਨੂੰ ਫੜਾਏਗਾ ਤੇ ਬਾਅਦ 'ਚੋਂ ਅੰਸ਼ ਖਾਣ ਲੱਗ ਪਏਗਾ ਆਪ। ਤੇ ਇਸ ਤੋਂ ਬਾਅਦ ਥੋੜ੍ਹੀ ਜਿਹੀ ਰੂਟੀਨ ਹੈ ਜਿਹੜੀ, ਇਸ ਤੋਂ ਬਾਅਦ ਕੰਮ ਕਰਦੇ ਪਏ ਸੀ। ਅੱਧੇ ਕੁ ਪਹਿਲੋਂ ਕਰ ਲਏ ਸੀ, ਅੱਧੇ ਕੁ ਬਾਅਦ 'ਚੋਂ ਕਰ ਲਏ ਸੀ, ਮਤਲਬ ਕਿ ਝਾੜੂ, ਕੱਪੜੇ, ਡਸਟਿੰਗ ਵਗੈਰਾ, ਵਿਹੜੇ, ਗੋਹੇ ਵੱਲ ਸਾਰੇ ਕਰ ਲਏ ਸੀ ਤੇ ਬਾਅਦ 'ਚੋਂ ਰਹਿ ਗਏ ਸੀ ਰਸੋਈ ਰਹਿ ਜਾਣੀ ਜਦੋਂ ਰੋਟੀ ਬਣਾਉਣੀ ਹੈ, ਬਰਤਨ ਸੀ ਤੇ ਪੋਚੇ ਹੀ ਕੀਤੇ ਲਾਸਟ 'ਤੇ। ਤਾਂ ਟਾਈਮ ਅੱਜ ਕਾਫੀ ਹੋ ਗਿਆ ਸੀ ਜ਼ਿਆਦਾ, ਕਿਉਂਕਿ ਜਦੋਂ ਛੁੱਟੀ ਵੀ ਹੋਵੇ, ਬੇਟਾ ਸਕੂਲ ਨਹੀਂ ਗਿਆ ਤੇ ਕੰਮ ਵੱਧ ਜਾਂਦਾ ਹੈ। ਅੰਸ਼ ਹੁਣ ਦੇ ਰਿਹਾ ਇੱਥੇ ਪਾਣੀ ਤੇ ਇੱਧਰ ਹੁਣ ਮੈਂ ਬਣਾ ਰਹੀ ਹਾਂ ਗੋਲ ਫੁਲਕੇ। ਮੈਂ ਹੁਣ ਗੋਲ ਸਿੰਪਲ, ਟਾਈਮ ਤੇ ਇੰਨਾ ਹੋਇਆ ਸੀ ਤੇ ਮੰਗਦੇ ਪਏ ਸੀ, ਮੈਂ ਇੰਨਾ ਜਲਦੀ ਹੋ ਜਾਏਗੀ, ਉਹ ਤੁਹਾਨੂੰ ਇੱਕ ਵਾਰੀ ਬਣਾ ਕੇ ਦਿਖਾ ਦਿੱਤੇ ਸੀ। ਜ਼ਿਆਦਾ ਲੋਕ ਇਸ ਤਰ੍ਹਾਂ ਗੋਲ ਲਾ ਕੇ ਵੀ ਖਾ ਲੈਂਦੇ ਆ। ਤੇ ਅੱਜ ਇਹ ਤੁਹਾਡੇ ਨਾਲ ਕੀਤੀ ਅਸੀਂ ਵੀਡੀਓ ਸ਼ੇਅਰ, ਬਾਅਦ ਹੀ ਵੀ ਦੇਖਿਓ ਬਾਅਦ 'ਚੋਂ ਅਸੀਂ ਕੀ ਕੀਤਾ ਪਰਾਂਠੇ ਖਾਣ ਤੋਂ ਬਾਅਦ ਜਿਹੜੀ ਰੂਟੀਨ ਹੈ ਸਾਡੀ। ਤੇ ਇਹੋ ਫਰੈਂਡ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੇ ਤੁਹਾਨੂੰ ਵਧੀਆ ਲੱਗਦੀ ਹੈ, ਤੇ ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇੱਧਰ ਹੁਣ ਵਾਰੀ ਆ ਗਈ ਅੰਸ਼ ਦੀ। ਮੈਂ ਬੇਟਾ ਚੱਲ ਤੂੰ ਵੀ ਖਾ ਲਾ। ਉਹ ਬੱਚੇ ਨੂੰ ਹੁੰਦਾ ਪਹਿਲਾਂ ਮੈਨੂੰ ਦੇ ਦਿਓ, ਮੈਂ ਨਹੀਂ ਪਹਿਲਾਂ ਵੱਡਿਆਂ ਨੂੰ ਫੜਾ ਲਾਂ। ਕਹਿੰਦਾ ਨਹੀਂ, ਪਹਿਲਾਂ ਮੈਨੂੰ ਦੇ ਦਿਓ। ਤੇ ਮੈਂ ਚੱਲ ਠੀਕ ਆ ਮੰਮੀ ਤੇ ਬਾਅਦ 'ਚੋਂ ਖਾ ਲੈਣਗੇ, ਪਹਿਲਾਂ ਤੂੰ ਖਾ ਲਾ। ਤੇ ਇਹ ਵੀ ਹੁਣ ਆਪਦੀ ਰੋਟੀ ਪਾ ਕੇ ਲੈ ਚੱਲਾ ਏ ਤੇ ਕਹਿੰਦਾ ਨਹੀਂ ਖਾਣੀ ਮੈਂ ਸੌਸ। ਇਹਦਾ ਪਾਪਾ ਖੁਸ਼ ਹੋ ਕੇ ਸੌਸ ਨਾਲ ਖਾ ਲੈਂਦੇ ਨੇ, ਚਲੇ ਖਾ ਲੇਗਾ ਦਹੀਂ ਨਾਲ। ਤੇ ਹੁਣ ਮੈਂ ਇੱਥੇ ਅੰਸ਼ ਖਾਏਗਾ, ਬਾਹਰ ਟੀਵੀ ਲੱਗਾ, ਟੀਵੀ ਦੇਖੇਗਾ। ਬੱਚੇ ਨੂੰ ਪਤਾ ਨਹੀਂ ਕੀ ਆਦਤ ਹੁੰਦੀ, ਟੀਵੀ ਲਾ ਕੇ ਉਹਨੇ ਰੋਟੀ ਖਾਣੀ ਹੁੰਦੀ, ਜਾਂ ਫੋਨ ਚਾਹੀਦਾ ਤੇ ਜਾਂ ਟੀਵੀ ਚਾਹੀਦਾ। ਤੇ ਤਾਰਕ ਉਹ ਦੇਖ ਰਿਹਾ ਸੀ ਅਰਮਾਨ ਮਲਿਕ ਦੇ ਵਲੌਗਸ। ਤੇ ਠੀਕ ਆ, ਹੁਣ ਦੇਖੋ ਤੇ ਇੰਜੋਏ ਕਰੋ ਵੀਡੀਓ, ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ।
ਸਾਡਾ ਨਾ ਇੱਕ ਤਾਂ ਟੀਵੀ ਲੱਗਾ ਸੀ, ਨਿਰਮਾਨ ਮਲਿਕ ਦੇ ਵਲੌਗ ਲਾਈ ਸੀ, ਦੂਜਾ ਨਾ ਇੰਡਕਸ਼ਨ ਜਿਹੜਾ ਉਹ ਉੱਪਰ ਐਡਜਸਟ ਫੈਨ ਇੰਨੀ ਜ਼ਿਆਦਾ ਆਵਾਜ਼ ਕਰਦਾ, ਕੋਈ ਸੁਣਦਾ ਨਹੀਂ। ਤੇ ਮੈਂ ਪੁੱਛ ਰਹੀ ਸਵਾਹ ਦੱਸ ਦੇ।
ਵੀਜ਼ਾ ਤੁਹਾਡੇ ਵਾਸਤੇ ਲੱਗਾ ਏ, ਚੰਗਾ ਕਿ ਨਹੀਂ? ਹਾਂ, ਚਲੋ ਠੀਕ। ਹੁਣ ਲਾਉਂਦੇ ਆ, ਸਾਰਿਆਂ ਨੂੰ ਖਵਾਉਂਦੇ ਆ, ਤੇ ਜੇ ਕਿਸੇ ਨੇ ਚਾਹ ਨਾ ਖਾਣੀ ਹੈ ਤੇ ਫਿਰ ਤੁਹਾਨੂੰ ਮਿਲਦੇ ਆ ਬਾਅਦ ਚੋਂ ਖਾ ਪੀ ਕੇ।
ਰੋਟੀ ਆਪਾਂ ਸਾਰਿਆਂ ਨੇ ਖਾ ਲਈ ਆ। ਆ ਦੇਖ ਸਕਦੇ ਕਿਸੇ ਨੇ ਚਟਨੀ ਨਾਲ, ਕਿਸੇ ਨੇ ਦਹੀਂ ਨਾਲ। ਹੁਣ ਮੈਂ ਧੋਵਾਂਗੀ ਭਾਂਡੇ ਤੇ ਕਰਾਂਗੀ ਸੈਲਫ ਸਾਫ਼ ਤੇ ਬਾਅਦ ਚ ਲਾਵਾਂਗੀ ਪੋਚੇ। ਤੇ ਤੁਹਾਡੇ ਨਾਲ ਵੀਡੀਓ ਕੰਟੀਨਿਊ ਸਾਡੀ ਜਾਰੀ ਹੈ।
ਚੱਲ ਨਹੀਂ ਲੋ।
ਆਹ ਭਾਂਡੇ ਮੈਂ ਧੋ ਲਏ, ਹੁਣ ਰੱਖਦੀ ਧੁੱਪੇ। ਵੀ ਸਾਡੀ ਹੱਥ ਭਾਂਡੇ ਧੋ ਕੇ ਰੱਖੀ ਤੇ ਧੁੱਪੇ ਧੁੱਪੇ। ਟਾਈਮ ਵੱਜ ਗਿਆ 1:30 ਤੇ ਹੁਣ ਆਪਾਂ ਹੋ ਗਏ ਫ੍ਰੀ। ਰਸੋਈ ਦੇਖ ਲਓ ਸਾਡੀ ਚਕਾ ਚੱਕ ਹੋ ਗਈ। ਪੋਚੇ ਸਭ ਤੋਂ ਲਾਸਟ ਤੇ ਲਾ ਲਏ ਆ ਸਾਰੇ, ਅੰਦਰ ਬਾਹਰ ਇੱਕਦਮ। ਆਹ ਦੇਖ ਲਓ ਪੱਖੇ ਚੱਲਣ ਡਏ ਆ। ਤੇ ਮੈਂ ਪੱਖੇ ਕਰਦਾ ਬੰਦ, ਨਾਲੇ ਕਰਦਾ ਵੀਡੀਓ the and. ਤੇ ਅੰਸ਼ ਮੇਰਾ ਥੱਕ ਗਿਆ ਕੰਮ ਕਰਾ ਕੇ। ਤੇ ਚਲੋ ਠੀਕ ਹੈ ਅੰਸ਼, ਕਰ ਦੋ ਬਾਏ ਬਾਏ, ਬਾਏ ਬਾਏ। ਅੰਸ਼ ਮੇਰਾ ਬਾਏ ਬਾਏ ਕਰਦਾ ਹੁੰਦਾ। ਅੰਸ਼ ਨੇ ਮੇਰੀ ਨਹਾਈ ਕਰਨੀ ਹੈ ਨਾ। ਤੇ ਠੀਕ ਹੈ, ਆ ਦੇਖ ਲਓ। ਚਲੋ ਠੀਕ ਹੈ ਜੀ, ਐਂਡ ਤੇ ਪੋਚੇ ਲਾਈ ਤੇ ਸਾਰਾ ਕੰਮ ਕਰਕੇ ਭਾਵੇਂ 1 ਵਜੇ ਭਾਵੇਂ 1:30, ਅੱਜ 1:45 ਹੀ ਹੋ ਚੱਲੇ ਜੇ। 5-10 ਮਿੰਟ ਮੈਂ ਖਲੋ ਗਈ ਕਿ ਥਾਂ ਸੁੱਕ ਜੇ। ਚਲੋ ਠੀਕ ਹੈ, ਬਾਏ ਬਾਏ।